ਬਾਈ ਇਹ 'ਚ ਡਰਨ ਡਰਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ, ਪਰ ਬਾਈ ਸੁਚੇਤ ਵੀ ਰਹਿਣਾ ਬਹੁਤ ਜ਼ਰੂਰੀ ਹੈ। ਕਈ ਭਰਾ ਕਮੈਂਟਾਂ 'ਚ ਆਖ ਦਿੰਦੇ ਆ ਬਈ ਇੱਕ ਮਹੀਨਾ ਹੋ ਗਿਆ, ਫਲਾਣਾ ਹੋ ਗਿਆ, ਢਿੰਗੜ ਹੋ ਗਿਆ। ਉਹ ਭਰਾ ਬਾਈ ਪਤਾ ਕੀ ਹੈ, ਹੋਰ ਇਲਾਕੇ ਤੋਂ ਦੇਖਦੇ ਹੋਣਗੇ ਵੀਡੀਓ, ਉਹਨਾਂ ਵਾਸਤੇ ਇਹ ਛੋਟਾ ਸਿਸਟਮ ਜਿਹਾ ਲੱਗਦਾ ਹੋਊਗਾ, ਪਰ ਇਹ ਵੀਡੀਓ ਉਹਨਾਂ ਵਾਸਤੇ ਹੈ ਬਾਈ ਜਿਹੜੇ ਘੱਗਰ ਦੇ ਨਾਲ ਲੱਗਦੇ ਇਲਾਕੇ ਹੈ। ਬਾਈ ਜਦੋਂ ਤੱਕ ਇਹ ਪਾਣੀ ਦਾ ਮਾਹੌਲ ਨਹੀਂ ਜਾਂਦਾ ਨਾ ਘੱਗਰ ਦੇ ਵਿੱਚੋਂ ਬਾਈ, ਉਦੋਂ ਤੱਕ ਜਿੰਨੇ ਵੀ ਘੱਗਰ ਦੇ ਨਾਲ ਲੱਗਦੇ ਇਲਾਕੇ ਹੈ ਬਾਈ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ। ਤਾਂ ਕਰਕੇ ਬਾਈ ਜਿਹੜੇ ਵੀ ਘੱਗਰ ਦੇ ਨਾਲ ਲੱਗਦੇ ਇਲਾਕੇ ਆ, ਅੱਗੋਂ ਸਰਸਾ ਸਰਦੂਲਗੜ੍ਹ ਏਰੀਆ, ਉਹਨਾਂ ਵਾਸਤੇ ਅਪਡੇਟ ਹੈ ਬਾਈ। ਚਾਂਦਪੁਰਾ ਸਾਈਫਨ ਤੇ ਕੱਲ੍ਹ ਦੇ ਨਾਲੋਂ 1 ਫੁੱਟ ਪਾਣੀ ਬਾਈ ਘਟ ਚੁੱਕਿਆ ਹੈ, ਪਰ ਪਿੱਛੋਂ ਚੰਡੀਗੜ੍ਹ 'ਚ ਜਿਹੜੀ ਬਾਰਿਸ਼ ਹੋਈ ਹੈ ਬਾਈ, ਉਹ ਪਾਣੀ ਚਾਂਦਪੁਰਾ ਸਾਈਫਨ ਤੇ ਦੇਖਦੇ ਆ ਕਦੋਂ ਪਹੁੰਚਦਾ ਹੈ ਤੇ ਕਿੰਨੇ ਫੁੱਟ ਪਾਣੀ ਹੁੰਦਾ ਹੈ, ਉਹ ਅਪਡੇਟ ਵੀ ਬਾਈ ਦਿੰਦੇ ਰਵਾਂਗੇ।
ਨਾਲੇ ਜਿਹੜੇ ਇਲਾਕਿਆਂ 'ਚ ਪਾਣੀ ਆਉਂਦਾ ਨਾ, ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਝੱਲੀ ਹੈ, ਝੱਲਦੇ ਰਹੇ ਹੈ ਲੋਕ, ਉਹਨਾਂ ਨੂੰ ਪਤਾ ਹੁੰਦਾ ਹੈ ਵੀ ਕਿਵੇਂ ਹੜ੍ਹ ਹੈ ਜਿਹੜੇ ਉਹ ਆਉਂਦੇ ਆ। ਹੜ੍ਹ ਭਾਵੇਂ ਇੱਕ ਵਾਰੀ ਆ ਜੇ, ਉਹ ਕਬੀਲਦਾਰੀਆਂ ਨੂੰ ਅਸਤ ਵਿਅਸਤ ਕਰ ਜਾਂਦਾ, ਲੋਕਾਂ ਦੀ ਆਰਥਿਕਤਾ ਹਿੱਲ ਜਾਂਦੀ ਹੈ। ਜਿਹੜੇ ਲੋਕ ਹਰ ਸਾਲ ਜਾਂ ਇੱਕ ਦੋ ਸਾਲ ਛੱਡ ਕੇ ਹੜ੍ਹਾਂ ਦੀ ਮਾਰ ਝੱਲਦੇ ਆ, ਉਹਨਾਂ ਨੂੰ ਪਤਾ ਹੈ ਅਸਲ ਦੇ ਵਿੱਚ ਕਿ ਪਾਣੀ ਕਿੰਨਾ ਡਰਾਉਂਦਾ ਹੈ। ਹੁਣ ਸਾਡੇ ਵਾਸਤੇ ਤਾਂ ਜਦੋਂ ਘੱਗਰ ਦੇ ਵਿੱਚ 2 ਫੁੱਟ ਪਾਣੀ ਆਉਣ ਲੱਗ ਜਾਂਦਾ, ਉਦੋਂ ਤੋਂ ਹੀ ਡਰ ਦਾ ਮਾਹੌਲ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਸਾਡੇ ਲੋਕ ਬਹਾਦਰ ਹੈ, ਡਟ ਕੇ ਹਰ ਮੁਸੀਬਤ ਦਾ ਟਾਕਰਾ ਕਰਦੇ ਹੈ। ਹੁਣ ਪਾਣੀ ਆ ਰਿਹਾ ਹੈ ਤੇ ਸਾਡੇ ਲੋਕ ਉੱਥੇ ਚਾਂਦਪੁਰਾ ਬੰਨ੍ਹ ਦੇ ਉੱਤੇ, ਜਿਹਨੂੰ ਦੁਬਾਰੇ ਪੱਟ ਕੇ ਬੰਨ੍ਹਣਾ ਪਊ ਕਿਉਂਕਿ ਇੰਨਾ ਥੋਥਾ ਹੋ ਚੁੱਕਿਆ ਉਹ ਮੀਂਹ ਦੇ ਨਾਲ, ਫੇਰ ਵੀ ਲੋਕ ਡਟੇ ਹੋਏ ਆ ਉੱਥੇ।